ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਹੁਤ ਹੀ ਜ਼ਬਰਦਸਤ ਰੁੱਖ ਜਿਹੜਾ ਗੁੱਲਰ ਦੇ ਰੁੱਖ ਬਾਰੇ ਗੱਲ ਕਰਾਂਗੇ। ਇਹਨੂੰ ਵੰਡਰ ਫਲਾਵਰ ਵੀ ਬੋਲਦੇ ਨੇ, ਕਿਉਂਕਿ ਸਾਡੇ ਪੁਰਾਣੇ ਸਮੇਂ ਵਿੱਚ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ, ਜੇ ਕੋਈ ਗੁੱਲਰ ਦਾ ਫੁੱਲ ਦੇਖ ਲੂਗਾ ਤਾਂ ਉਹਨੂੰ ਰਾਜਯੋਗ ਮਿਲੂਗਾ ਤੇ ਬਹੁਤ ਵੱਡਾ ਖਜ਼ਾਨਾ ਵੀ ਮਿਲ ਸਕਦਾ। ਪਰ ਗੱਲ ਇਸ ਤਰ੍ਹਾਂ ਹੈ ਕਿ ਫਾਈਕਸ ਜਾਤੀ ਦੇ ਜਿਹੜੇ ਰੁੱਖ ਹੁੰਦੇ ਆ, ਉਹਨਾਂ ਦੇ ਫੁੱਲ ਹੈਗੇ ਉਹ ਫਲਾਂ ਦੇ ਅੰਦਰ ਹੀ ਲੱਗਦੇ, ਫਿਗਸ ਦੇ ਅੰਦਰ ਹੀ ਲੱਗਦੇ ਹੈਗੇ। ਇੱਕ ਤਾਂ ਇਹ ਗੱਲ ਹੋ ਗਈ। ਉਸ ਤੋਂ ਬਾਅਦ ਇਹ ਮਿਡਲ ਸਾਈਜ਼ ਡੈਸੀਡੂਅਸ ਰੁੱਖ ਹੈਗਾ, ਤੇ ਇਹਨੂੰ ਕਲਸਟਰ ਫਿਗ ਵੀ ਬੋਲਦੇ ਤੇ ਕੰਟਰੀ ਫਿਗ ਵੀ ਬੋਲ ਦਿੰਦੇ ਆ। ਤਾਂ ਇਹ ਜਿਹੜਾ ਰੁੱਖ ਹੈਗਾ, ਇਹਦੀ ਖਾਸੀਅਤ ਇਹ ਹੈਗੀ ਜਿਹੜੇ ਇਹਦੇ ਫਲ ਫਿਗਸ ਹੈਗੇ ਆ, ਉਹ ਕਲਸਟਰ ਵਿੱਚ ਮਤਲਬ ਲੱਗਦੇ ਹੈਗੇ ਆ, ਰੁੱਖ ਦੀ ਟਾਹਣੀਆਂ ਤੇ ਲੱਗ ਜਾਂਦੇ ਆ, ਮਤਲਬ ਸਟੈਮ ਤੇ ਲੱਗ ਜਾਂਦੇ ਹੈਗੇ, ਤਣੇ ਤੇ ਲੱਗ ਜਾਂਦੇ ਹੈਗੇ। ਇਹ ਖਾਸੀਅਤ ਹੈਗੀ ਇਸ ਰੁੱਖ ਦੀ। ਉਸ ਤੋਂ ਬਾਅਦ ਬੋਹੜ ਦੇ ਰੁੱਖ ਦੀ ਤਰ੍ਹਾਂ ਇਸ ਦੀਆਂ ਏਰੀਅਲ ਰੂਟ ਨਹੀਂ ਹੁੰਦੀਆਂ, ਮਤਲਬ ਪਿਲਖਣ ਨੂੰ ਵੀ ਏਰੀਅਲ ਰੂਟ ਲੱਗਦੀ, ਇਹਨੂੰ ਇਹਨੂੰ ਨਹੀਂ ਲੱਗਦੀਆਂ ਏਰੀਅਲ ਰੂਟਸ। ਉਸ ਤੋਂ ਬਾਅਦ ਇਹਨੂੰ ਮਤਲਬ ਕਹਿਣ ਦਾ ਪੰਛੀ, ਬਾਂਦਰ ਹੋਰ ਬਹੁਤ ਖੁਸ਼ ਹੋ ਕੇ ਖਾਂਦੇ ਆ ਇਸ ਗੁੱਲਰਾਂ ਨੂੰ। ਤਾਂ ਉਸ ਤੋਂ ਬਾਅਦ ਆਯੁਰਵੇਦਾ ਦੇ ਹਿਸਾਬ ਨਾਲ ਮਤਲਬ ਇਹਨੂੰ ਕੂਲਿੰਗ ਇਫੈਕਟ ਆ ਦਾ, ਪਿਊਰੀਫਾਈਂਗ ਕਰਦੇ ਆ, ਹੀਲਿੰਗ ਇਫੈਕਟ ਆ, ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਇਹਦੀ ਹੈਗੀ ਸਾਰੀਆਂ। ਮਤਲਬ ਪੁਰਾਣੇ ਸਮੇਂ ਵਿੱਚ ਪੇਟ ਦੀ ਇਨਫੈਕਸ਼ਨ ਠੀਕ ਕਰਨ ਲਈ ਗੁੱਲਰਾਂ ਨੂੰ ਖਾਧਾ ਜਾਂਦਾ ਸੀਗਾ। ਉਸ ਤੋਂ ਬਾਅਦ ਝਾਰਖੰਡ ਦੀ ਟਰਾਈਬਲ ਕਮਿਊਨਿਟੀਜ਼ ਹੈਗੀ ਹੈ, ਇਹਦੇ ਡਰਾਈਡ ਤੇ ਪਾਊਡਰਡ ਰਾ ਗੁੱਲਰ ਨੂੰ ਮਤਲਬ ਕਹਿੰਦਾ ਜਿਹੜੇ ਬੈਕਟੀਰੀਅਲ ਇਨਫੈਕਸ਼ਨ ਕਿਸੇ ਨੂੰ ਜੋ ਉਹਦੇ ਵਾਸਤੇ ਵਰਤਦੇ ਹੈਗੇ ਆ। ਇਹਦਾ ਲੋਸ਼ਨ ਬਣਾਇਆ ਜਾਂਦਾ ਬਾਰਕ ਪਾਊਡਰ ਦਾ। ਬਾਰਕ ਤੋਂ ਲੈ ਕੇ ਉਹਨੂੰ ਪਾਊਡਰ ਬਣਾ ਕੇ ਜਦੋਂ ਕਿ ਜੇ ਕੋਈ ਸ਼ੇਰ ਜਾਂ ਟਾਈਗਰ ਜਾਂ ਚੀਤਾ ਕੋਈ ਕਿਸੇ ਦੇ ਮਤਲਬ ਜ਼ਖਮ ਕਰ ਜਾਵੇ, ਇਹਦਾ ਜਿਹੜਾ ਪਾਊਡਰ ਹੈਗਾ ਬਾਰਕ ਤੋਂ ਬਣਾਇਆ ਉਹ ਵਰਤਿਆ ਜਾਂਦਾ ਤਾਂ ਜ਼ਖਮ ਠੀਕ ਕਰਨ ਨੂੰ ਹੈਲਪਫੁਲ ਕਰਦਾ ਹੈਗਾ। ਜਿਹੜਾ ਇਹਦਾ ਲੇਟੈਕਸ ਹੈਗਾ, ਜਿਹੜੇ ਫਿਗਸ ਹੈਗੀਆਂ, ਤਾਂ ਉਹ ਬਵਾਸੀਰ ਤੇ ਡਾਇਰੀਆ ਨੂੰ ਵੀ ਠੀਕ ਕਰਦੀਆਂ।